ਪੁਰਾਣੀ ਰਿਵਾਇਤ ਮੁਤਾਬਕ ਟਿਕਟਾਂ ਦੀ ਵੰਡ ਮਗਰੋਂ ਕਾਂਗਰਸ ਅੰਦਰ ਪੈਣ ਵਾਲਾ ਕਲੇਸ਼ ਇਸ ਵਾਰ ਵੀ ਪੈ ਗਿਆ। ਲੋਕ ਸਭਾ ਚੋਣਾਂ ਵਿੱਚ ਸਾਰੀਆਂ ਤੇਰਾਂ ਸੀਟਾਂ ਤੇ ਜਿੱਤਣ ਦਾ ਦਾਅਵਾ ਕਰਨ ਵਾਲੀ ਕਾਂਗਰਸ ਪਾਰਟੀ ਦੇ ਸਾਬਕਾ ਸੰਸਦ ਮੈਂਬਰਾਂ ਅਤੇ ਕੁਝ ਮੌਜੂਦਾ ਵਿਧਾਇਕਾਂ ਨੇ ਵਿਦਰੋਹ ਕਰ ਦਿੱਤਾ ਹੈ। ਹਾਲਾਂਕਿ ਕੁਝ ਆਗੂ ਅਜੇ ਦਬੀ ਜ਼ੁਬਾਨ ਵਿੱਚ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ, ਪਰ ਕਈਆਂ ਨੇ ਸ਼ਰੇਆਮ ਮੋਰਚਾ ਖੋਲ੍ਹ ਦਿੱਤਾ ਹੈ। ਕਾਂਗਰਸ ਦੇ ਐਲਾਨੇ ਹੋਏ ਉਮੀਦਵਾਰਾਂ ਦਾ ਵਿਰੋਧ ਕਰਨ ਵਾਲਿਆਂ ਵਿੱਚ ਜਲੰਧਰ ਤੋਂ ਕਾਂਗਰਸ ਦੇ ਸੰਸਦ ਮੈਂਬਰ ਰਹਿ ਚੁੱਕੇ ਮਹਿੰਦਰ ਸਿੰਘ ਕੇ.ਪੀ ਖੁੱਲ੍ਹ ਕੇ ਸਾਹਮਣੇ ਆ ਗਏ ਨੇ ਅਤੇ ਉਹਨਾਂ ਕਾਂਗਰਸ ਵੱਲੋਂ ਉਹਨਾਂ ਨੂੰ ਟਿਕਟ ਨਾ ਦਿੱਤੇ ਜਾਣ ਤੇ ਆਪਣੀ ਪ੍ਰਤੀਕਿਰਿਆ ਦਿੰਦੇ ਹੋਏ ਇਸ ਫੈਸਲੇ ਨੂੰ ਖੁਦ ਦਾ ਸਿਆਸੀ ਕਤਲ ਦੱਸਦੇ ਹੋਏ ਆਜ਼ਾਦ ਚੋਣ ਲੜਨ ਦੇ ਫੈਸਲੇ ਤੇ ਵਿਚਾਰ ਦੀ ਗੱਲ ਕਹੀ ਹੈ।
ਦੇਖੋ, ਮੈਂ ਕਾਂਗਰਸ ਪਾਰਟੀ ਦਾ ਪੁਰਾਣਾ ਵਫਾਦਾਰ ਸਿਪਾਹੀ ਹਾਂ। ਦੂਸਰੀ ਪੁਸ਼ਤ ਸਾਡੀ ਕਾਂਗਰਸ ਪਾਰਟੀ ਦੇ ਵਿੱਚ ਸੇਵਾ ਕਰ ਰਹੀ ਹੈ ਔਰ ਕਾਂਗਰਸ ਪਾਰਟੀ ਨੇ ਐਤਕੀ ਮੈਨੂੰ ਟਿਕਟ ਇੱਥੋਂ ਡਿਨਾਈ ਕਰਕੇ ਮੇਰੇ ਔਰ ਮੇਰੇ ਪਰਿਵਾਰ ਦਾ, ਮੈਂ ਸਮਝਦਾ ਕਿ ਮੇਰਾ ਰਾਜਨੀਤਿਕ ਕਤਲ ਕੀਤਾ, ਜਿਹੜਾ ਮੈਂ ਐਕਸਪੈਕਟ ਨਹੀਂ ਸੀ ਕਰਦਾ। ਔਰ ਮੇਰੇ ਪਰਿਵਾਰ ਦੇ ਉੱਤੇ ਔਰ ਮੇਰੇ ਸਮਰਥਕਾਂ ਦੇ ਉੱਤੇ ਬ- ਨੂੰ ਇੱਕ ਬਹੁਤ ਵੱਡਾ ਰੋਸ ਹੈ, ਪਾਰਟੀ ਪ੍ਰਤੀ ਰੋਸ ਹੈ ਕਿ ਇੱਕ ਇਮਾਨਦਾਰ, ਸ਼ਰੀਫ ਔਰ ਜਿਨ੍ਹਾਂ ਨੇ ਟੈਰਰਿਜ਼ਮ ਦੇ ਖਿਲਾਫ ਜਿਹੜੀ ਸ਼ਹਾਦਤਾਂ ਦਿੱਤੀਆਂ, ਉਸ ਪਰਿਵਾਰ ਦੀ ਟਿਕਟ ਕੱਟੀ ਗਈ ਹੈ। ਤੋ ਇਹਦੇ ਪ੍ਰਤੀ ਬੜਾ ਰੋਸ ਹੈ। ਮੈਂ ਆਪਣੇ ਸਾਥੀਆਂ ਨਾਲ, ਪਰਿਵਾਰ ਨਾਲ, ਸਾਰਿਆਂ ਸਮਰਥਕਾਂ ਨਾਲ ਬੈਠ ਕੇ ਫੈਸਲਾ ਕਰਾਂਗਾ ਕਿ ਮੈਨੂੰ ਕੀ ਕਰਨਾ ਚਾਹੀਦਾ, ਮੈਨੂੰ ਇੰਡੀਪੈਂਡੈਂਟ ਲੜਨਾ ਚਾਹੀਦਾ ਜਾਂ ਨਹੀਂ ਲੜਨਾ ਚਾਹੀਦਾ।
ਇਸ ਤੋਂ ਇਲਾਵਾ ਸਾਬਕਾ ਕੇਂਦਰੀ ਰਾਜ ਮੰਤਰੀ ਸੰਤੋਸ਼ ਚੌਧਰੀ ਨੇ ਵੀ ਬਗਾਵਤ ਕਰ ਦਿੱਤੀ ਹੈ ਅਤੇ ਸਪਸ਼ਟ ਤੌਰ ਤੇ ਕਿਹਾ ਕਿ ਕਾਂਗਰਸ ਵਿੱਚ ਸਿਰਫ ਕੈਪਟਨ ਦੀ ਚੱਲਦੀ ਹੈ। ਸੰਤੋਸ਼ ਚੌਧਰੀ ਤਿੰਨ ਵਾਰ ਸੰਸਦ ਮੈਂਬਰ ਰਹਿ ਚੁੱਕੇ ਨੇ ਅਤੇ ਟਿਕਟ ਲਈ ਉਹਨਾਂ ਆਪਣੀ ਦਾਅਵੇਦਾਰੀ ਦਿੱਤੀ ਹੋਈ ਸੀ, ਪਰ ਟਿਕਟ ਨਾ ਮਿਲਣ ਤੇ ਹੁਣ ਸੰਤੋਸ਼ ਚੌਧਰੀ ਵੀ ਖੁੱਲ੍ਹ ਕੇ ਆਪਣੀ ਪਾਰਟੀ ਖਿਲਾਫ ਬੋਲਦੇ ਸੁਣਾਈ ਦੇ ਰਹੇ ਨੇ।
लेकिन जब अब समय आया तो बड़ी हैरानगी हुई आज से दो दिन पहले कि मेरा टिकट काट कर, लेकिन मैं नहीं जानती हूँ। और यही प्रश्न आज हमारे जो वर्कर्स यहाँ पर इकट्ठे हुए हैं और उन्होंने यही बात कही है कि क्या कारण था, काम चाहते हैं ना, जनता में जाते हैं, जनता की आवाज ही केवल और केवल एक संतोष चौधरी। अगर संतोष चौधरी थी, उसने काम करके दिखाया था, आप यही मानते हैं। आप ये भी कहते हैं कि ईमानदार होना चाहिए, पर मैं समझती हूँ कि ईमानदार शब्द पर एक कांटा लग जाना चाहिए और डिक्शनरी में से निकल जाना चाहिए। ये congress पार्टी जो है, हमारा ये परिवार इसलिए कहना पड़ता है, परिवार तो वह सब हैं जो पार्टी के साथ जुड़े हुए हैं, वही परिवार है पूरा। अस्सी वर्ष हो गए हैं हम, एटी इयर्स। ये जो आप देख रहे हैं, ये सब दौलत हमारी कमाई हुई है, हमारे परिवार की। निष्कलंक हम लोग, जो आज के समय में ईमानदार रहना एक बहुत बड़ी तपस्या है और वही तपस्या हम लोगों ने की है। लेकिन जब टिकट का टाइम आता है तो उस टाइम बाहर निकाल दिया जाता है।
ਇਸ ਤੋਂ ਇਲਾਵਾ ਕਾਂਗਰਸੀ ਵਿਧਾਇਕ ਕਾਕਾ ਰਣਦੀਪ ਸਿੰਘ ਨਾਭਾ ਨੇ ਤਾਂ Captain Amarinder singh ਦੀ ਪਤਨੀ ਅਤੇ ਸਾਬਕਾ ਵਿਦੇਸ਼ ਰਾਜ ਮੰਤਰੀ ਮਹਾਰਾਣੀ ਪਰਨੀਤ ਕੌਰ ਦੇ ਖਿਲਾਫ ਹੀ ਮੋਰਚਾ ਖੋਲ੍ਹ ਦਿੱਤਾ ਹੈ। ਰਣਦੀਪ ਸਿੰਘ ਨਾਭਾ ਨੇ ਸਪਸ਼ਟ ਤੌਰ ਤੇ ਐਲਾਨ ਕੀਤਾ ਕਿ ਉਹ ਹਲਕਾ ਅਮਲੋਹ ਤੱਕ ਹੀ ਸੀਮਤ ਰਹਿਣਗੇ। ਇਹਨਾਂ ਆਗੂਆਂ ਤੋਂ ਇਲਾਵਾ ਸਿੱਧੂ ਜੋੜੇ ਨੂੰ ਵੀ ਚੰਡੀਗੜ੍ਹ ਤੋਂ ਟਿਕਟ ਨਾ ਮਿਲਣ ਦਾ ਮਲਾਲ ਹੈ। ਸਿੱਧੂ ਨੇ ਇਹ ਗੱਲ ਮੰਨੀ ਵੀ ਹੈ, ਪਰ ਨਾਲ ਹੀ ਕਿਹਾ ਕਿ ਉਹ congress ਦੇ ਲਈ ਪ੍ਰਚਾਰ ਕਰਨਗੇ। ਅਜਿਹਾ ਕਰਨਾ ਸ਼ਾਇਦ ਸਿੱਧੂ ਦੀ ਮਜਬੂਰੀ ਹੈ, ਕਿਉਂਕਿ ਜੇਕਰ ਦੇਸ਼ ਦੀਆਂ ਵੱਡੀਆਂ ਪਾਰਟੀਆਂ ਦੀ ਗੱਲ ਕਰੀਏ ਤਾਂ congress ਸਿੱਧੂ ਨੂੰ ਹਾਸ਼ੀਏ ਤੇ ਲਿਜਾ ਰਹੀ ਹੈ ਅਤੇ ਭਾਜਪਾ ਸਿੱਧੂ ਨੂੰ ਮੂੰਹ ਲਾਉਣ ਲਈ ਤਿਆਰ ਨਹੀਂ ਅਤੇ ਇਸੇ ਕਰਕੇ ਸਿੱਧੂ ਕੋਲ ਸ਼ਾਇਦ ਹੁਣ ਕੋਈ ਹੋਰ ਆਪਸ਼ਨ ਨਹੀਂ ਹੈ। ਪਰ ਸਿੱਧੂ ਨੇ ਨਾਲ ਹੀ ਸਪਸ਼ਟ ਵੀ ਕਰ ਦਿੱਤਾ ਕਿ ਨਵਜੋਤ ਕੌਰ ਸਿੱਧੂ ਕੋਈ ਸਟੱਪਨੀ ਨਹੀਂ ਕਿ ਉਸ ਨੂੰ ਜਿੱਥੇ ਮਰਜ਼ੀ ਚੋਣ ਲੜਨ ਲਈ ਭੇਜ ਦਿੱਤਾ ਜਾਵੇ। ਸਿੱਧੂ ਨੇ ਗੱਲਾਂ-ਗੱਲਾਂ ਵਿੱਚ ਇਹ ਕਹਿ ਕੇ ਕਿ ਦੇਸ਼ ਵਿੱਚ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਤੋਂ ਬਾਅਦ ਜੇਕਰ ਕਿਸੇ ਲੀਡਰ ਦੀ ਡਿਮਾਂਡ ਹੈ ਤਾਂ ਉਹ ਖੁਦ ਸਿੱਧੂ ਹਨ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਿੱਧੂ congress ਨੂੰ ਇਹ ਗੱਲ ਆਪਣੇ ਹੀ ਅੰਦਾਜ਼ ਵਿੱਚ ਸੁਣਾ ਰਹੇ ਨੇ। ਇਸ ਤੋਂ ਪਹਿਲਾਂ congress ਦੇ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੂਲੋ ਨੇ ਵੀ ਉਮੀਦਵਾਰਾਂ ਦੀ ਚੋਣ ਅਤੇ ਟਿਕਟਾਂ ਦੀ ਵੰਡ ਲਈ ਉਹਨਾਂ ਅਤੇ ਹੋਰ ਸੀਨੀਅਰ ਕਾਂਗਰਸੀ ਆਗੂਆਂ ਦੀ ਨਜ਼ਰਅੰਦਾਜ਼ੀ ਦਾ ਦੋਸ਼ ਲਗਾਉਂਦੇ ਹੋਏ Captain Amarinder singh ਤੇ ਹੀ ਤਿੱਖੇ ਸ਼ਬਦੀ ਹਮਲੇ ਕੀਤੇ ਹਨ। ਅਜਿਹੇ ਹਾਲਾਤਾਂ ਵਿੱਚ congress Punjab ਦੀਆਂ ਸਾਰੀਆਂ ਤੇਰਾਂ ਸੀਟਾਂ ਤੇ ਜਿੱਤ ਪ੍ਰਾਪਤ ਕਰਨ ਦੇ ਦਾਅਵਿਆਂ ਨੂੰ ਹਕੀਕਤ ਵਿੱਚ ਕਿਸ ਤਰ੍ਹਾਂ ਬਦਲ ਸਕੇਗੀ, ਇਹ ਆਪਣੇ ਆਪ ਵਿੱਚ ਇੱਕ ਵੱਡਾ ਸਵਾਲ ਹੈ। Bureau report, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।